Ludhiana ਵਿੱਚ ਜੋ ਜਿਮਨੀ ਚੋਣ ਹੋ ਰਹੀ ਸੀ, ਉਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅਸੀਂ ਮੌਕੇ ਤੇ ਪਹੁੰਚੇ ਹੈਗੇ ਹਾਂ ਲੁਧਿਆਣੇ ਤੇ ਜੋ ਵਰਕਰਾਂ ਦਾ ਜੋਸ਼ ਹੈਗਾ ਤਾਂ ਜੋ ਅਮਨ ਆ, ਤੇ ਤੁਸੀਂ ਵੇਖ ਸਕਦੇ ਆ ਜੋ ਵਰਕਰਾਂ ਦਾ ਜੋਸ਼ ਹੈਗਾ ਜੀ। ਤਸਵੀਰਾਂ ਦੇ ਵਿੱਚ ਵੇਖ ਸਕਦੇ ਤੁਸੀਂ ਵਰਕਰਾਂ ਦਾ ਤੁਹਾਡੇ।
ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ, Punjab Police Family Welfare Association Punjab ਤੁਸੀਂ ਵੀਰ ਜੀ ਦੇਖ ਰਹੇ ਹੋ, ਜਿਹੜਾ ਸਵਾਲ ਤੁਸੀਂ ਕਰਨਾ ਹੈ ਅਰੋੜਾ ਸਾਹਿਬ ਬਾਰੇ, ਵਿਆਹ ਵਰਗਾ ਮਾਹੌਲ ਹੈ, ਬੱਲੇ ਬੱਲੇ ਹੋਈ ਪਈ ਆ, ਬਹੁਤ ਵੱਡੇ ਮਾਰਜਨ ਨਾਲ ਜਿੱਤ ਗਏ ਨੇ ਉਹ।
ਜੀ। ਜੀ। ਜੀ।
ਔਰ ਲੁਧਿਆਣੇ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ, amm admi party ਨੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਜਿਹੜਾ ਅੱਛਾ ਕੰਮ ਕੀਤਾ, ਉਹ ਤੇ ਅੱਜ ਮੋਹਰ ਲਾਤੀ ਹੈ।
ਜੀ।
ਸਤਾਈ ਦਾ ਸੈਮੀਫਾਈਨਲ ਹੋ ਗਿਆ, ਸਰਕਾਰ ਰਿਪੀਟ ਕਰੇਗੀ।
ਜਵਾਬ ਠੀਕ ਹੈ ਜੀ। ਤੁਸੀਂ ਵੇਖ ਸਕਦੇ ਹੋ ਉਤਸ਼ਾਹ ਤੇ ਤਸਵੀਰਾਂ ਦੇ ਵਿੱਚ ਤੁਸੀਂ ਵੇਖੋ ਜੋ ਅਮਨ ਅਰੋੜਾ ਜੀ ਤੇ ਜੋ ਆਪਣੇ ਪੰਜਾਬ ਪ੍ਰਧਾਨ ਹੈਗੇ ਆ। ਉਹ ਆਪਣਾ
ਇਸ ਵਕਤ ਤੁਸੀਂ ਤਸਵੀਰਾਂ ਦੇਖੋ ਜਿੱਥੇ ਅਮਨ ਅਰੋੜਾ ਦੇ ਨਾਲ ਸੰਜੀਵ ਅਰੋੜਾ।
ਦੇਖੋ ਜੀ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਅਮਨ ਅਰੋੜਾ ਜੀ ਜੋ ਪੰਜਾਬ ਪ੍ਰਧਾਨ ਹੈਗੇ ਆ ਤੇ ਸੰਜੀਵ ਅਰੋੜਾ ਜੀ ਜੋ ਜਿੱਤ ਦਾ ਸਾਈਨ ਦਿਖਾਇਆ ਹੈਗਾ ਉਹਨਾਂ ਨੇ ਗੱਡੀ ਤੇ, ਵੇਖ ਸਕਦੇ ਹੋ ਤੁਸੀਂ ਮੀਡੀਆ ਦਾ ਜਮਾਵੜਾ ਤੇ ਤਸਵੀਰਾਂ ਦੇ ਵਿੱਚ।
ਮੈਂ ਉਹਨੂੰ ਕਿਹਾ, ਇੱਕ ਵਾਰ ਸਾਨੂੰ ਤਾਂ ਬੁਲਾ ਲੈ, ਸਾਰਾ ਕੰਮ ਖਤਮ ਹੋ ਜਾਣਾ। ਕਹਿੰਦਾ ਇੱਕ ਸਰਟੀਫਿਕੇਟ, ਮੈਂ ਕਿਹਾ ਸਰਟੀਫਿਕੇਟ ਬਾਅਦ ਚ ਲੈਂਦਾ ਰਹੀਂ।
amm admi party ਦੀ ਜੋ ਬੰਪਰ ਜਿੱਤ ਹੋਈ ਹੈਗੀ ਆ ਤੇ ਇੱਥੇ ਹਾਏ ਹਾਏ। ਹਾਂਜੀ
ਬਿਲਕੁਲ ਬਿਲਕੁਲ
ਹਾਂਜੀ ਜੀ ਜੀ।
ਅਹ ਬਿਲਕੁਲ ਜੀ, ਲੁਧਿਆਣਾ ਵੈਸਟ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਪਿਆਰ ਦਿੱਤਾ।
ਜੀ।
ਸੋ ਰਿਣੀ ਆਪਾਂ ਜੀ ਉਹਨਾਂ ਦੇ। ਠੀਕ ਹੈ ਜੀ।
ਠੀਕ ਹੈ ਸਰ, ਧੰਨਵਾਦ।
ਕਲਸੀ ਸਾਹਿਬ ਵੱਡੀ
ਤੁਸੀਂ ਦੇਖ ਸਕਦੇ ਆ ਜੋ ਐਮਐਲਏ ਜੋ ਕਲਸੀ ਜੀ ਨਾਲ ਆਪਾਂ ਗੱਲਬਾਤ ਕੀਤੀ ਹੈਗੀ। ਹਾਂਜੀ, ਹੋ ਗਿਆ ਜੀ। ਤੇ ਕੋਸ਼ਿਸ਼ ਕਰਾਂਗੇ ਆਪਾਂ ਹੋਰ ਵੀ ਜੋ ਆਗੂ ਕੋਈ ਗੱਲਬਾਤ ਕਰੇ।
ਇੱਥੇ ਇਕੱਲੇ ਗੁ- ਅਹ ਪੰਜਾਬ ਦੇ ਵਿੱਚ ਹੀ ਨਹੀਂ, ਗੁਜਰਾਤ ਦੇ ਵਿੱਚ ਹੀ ਜਿਸ ਤਰੀਕੇ ਨਾਲ ਵੱਡੀ ਜਿੱਤ ਹੈ ਜਿਹੜੀ ਉਹ ਦਰਜ ਹੋਈ ਹੈ, ਇਸ ਤੋਂ ਸਪਸ਼ਟ ਜ਼ਾਹਿਰ ਹੁੰਦਾ ਹੈ ਕਿ ਦੇਸ਼
ਆਮ ਆਦਮੀ ਜਿੰਦਾਬਾਦ, amm admi party ਜਿੰਦਾਬਾਦ।
ਕੱਢ ਲੈਣਾ ਬਾਈਪੋਲ ਦੇ ਵਿੱਚੋਂ। ਮੈਂ ਸਮਝਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਭਾਰਤ ਪ੍ਰਤੀ ਨੀਤੀਆਂ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਪੰਜਾਬ ਪ੍ਰਤੀ ਜੋ ਸੋਚ ਹੈ, ਨੀਤੀਆਂ, ਕੀਤੇ ਕੰਮ ਨੇ, ਉਹਨਾਂ ਨੂੰ ਅੱਜ ਬੂਰ ਪਿਆ ਔਰ ਇਹ ਨਵੇਂ ਸੂਰਜ ਦਾ ਉਦੇ ਹੋਇਆ ਔਰ ਇਹ ਨਵਾਂ ਸੂਰਜ ਰਾਜਨੀਤੀ ਦੇ ਵਿੱਚ ਭਾਰਤ ਦੇ ਅਠਾਈ ਸੂਬੇ ਤੇ ਅੱਠ ਯੂਨੀਅਨ ਟੈਰੀਟਰੀਆਂ ਦੇ ਵਿੱਚ amm admi party ਦੇ ਉਹ ਦਿਨ ਦੂਰ ਨਹੀਂ ਜਿੱਦਣ ਸਾਰੇ ਸੂਬਿਆਂ ਦੇ ਵਿੱਚ amm admi party ਦੀ ਸਰਕਾਰ ਹੋਊ।
ਔਰ ਸੋਹਣ ਸਾਹਿਬ, ਮੰਤਰੀ ਮੰਡਲ ਦੇ ਵਿੱਚ ਬਿਠਾਉਣ ਦੀ ਜਿਹੜੀ ਆ ਗੱਲ ਹੋਈ ਸੀ, ਵਾਅਦਾ ਹੋਇਆ ਸੀ ਕਿ ਮੰਤਰੀ ਮੰਡਲ ਦੇ ਵਿੱਚ ਬਿਠਾਵਾਂਗੇ।
ਕੱਲਾ ਕੱਲਾ ਵਾਅਦਾ ਜੋ ਕੀਤਾ ਸੀ ਪੂਰਾ ਕਰਾਂਗੇ।
ਜੀ, ਦੋ ਹਜ਼ਾਰ ਸਤਾਈ ਦੀ ਦੋ ਹਜ਼ਾਰ ਸਤਾਈ ਦੀ ਕੀ ਨੀਤੀ ਦੇਖਦੇ ਹੋ?
ਸੋਹਣ ਸਾਹਿਬ, ਲਗਾਤਾਰ ਤੁਸੀਂ ਉਹਨਾਂ ਦੇ ਨਾਲ ਢਾਲ ਬਣ ਕੇ ਚੱਲੇ ਸੀਗੇ ਔਰ ਹਮੇਸ਼ਾ ਹੀ ਉਹਨਾਂ ਦੀ ਚੋਣ ਕੈਂਪੇਨ ਦਾ ਹਿੱਸਾ ਬਣੇ ਸੀਗੇ।
ਬਿਲਕੁਲ, ਦੇਖੋ, ਮੇਰੇ ਵੱਡੇ ਭਰਾ ਸੀ, ਪਾਰਟੀ ਨੇ ਜੋ ਡਿਊਟੀ ਲਾਈ ਸੀ ਸਿਰ ਝੁਕਾ ਕੇ ਅਸੀਂ ਹਰ ਪੱਖੋਂ ਪੂਰਾ ਜ਼ੋਰ ਲਾਇਆ ਔਰ ਸੰਗਤ ਦੇ ਅੱਗੇ ਅਸੀਂ ਝੋਲੀ ਅੱਡ ਅੱਡ ਕੇ ਦੁਆਰੇ ਦੁਆਰੇ ਗਏ ਹਾਂ, ਪੂਰਾ ਜ਼ੋਰ ਲਾਇਆ ਸੀ।
ਸਰ ਜੀ, ਪਿੱਛੇ ਹੋ ਜਾਓ ਥੋੜਾ ਜਿਹਾ।
ਉਸ ਜ਼ੋਰ ਦਾ ਹੀ ਨਤੀਜਾ ਹੈ ਕਿ ਅੱਜ ਵੱਡੀ ਲੀਡ ਦੇ ਨਾਲ amm admi party ਹੈ ਜਿਹੜੀ ਅੱਜ ਦੋ ਜਾਣੀ ਕਿ ਬਾਈ ਪੋਲਸ ਨੇ ਜਿਹੜੀ ਵੱਡੀ ਗਿਣਤੀ ਦੇ ਵਿੱਚ ਅਸੀਂ ਜਿੱਤੇ।
ਇੱਕ ਫਤਵਾ ਦੇ ਦਿੱਤਾ ਜਨਤਾ ਨੇ ਜੀ, ਸਰ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵੱਡਾ ਫਤਵਾ ਜੀ ਇਹ। ਜਨਤਾ ਹੀ ਦੇਖੋ ਮਾਲਕ ਹੁੰਦੀ ਹੈ। ਇਹ ਡੈਮੋਕ੍ਰੇਸੀ ਦੇ ਵਿੱਚ ਜਨਤਾ ਦਾ ਦਰਬਾਰ ਹੀ ਸਭ ਤੋਂ ਵੱਡਾ ਦਰਬਾਰ ਹੁੰਦਾ। ਅੱਜ ਜਨਤਾ ਨੇ ਆਪਣਾ ਲੀਡਰ ਹੈ ਜਿਹੜਾ ਲੁਧਿਆਣਾ ਵੈਸਟ ਤੋਂ ਇੱਕ ਵਾਰ ਚੁਣ ਕੇ ਲੁਧਿਆਣੇ ਤੋਂ ਫੇਰ ਦੱਸਤਾ ਕਿ ਲੋਕਾਂ ਦਾ amm admi party ਦੇ ਉੱਤੇ ਪੂਰਨ ਭਰੋਸਾ ਜਿਹੜਾ ਹੈ ਉਹ ਪੂਰਾ ਬਰਕਰਾਰ ਹੈ।
ਔਰ ਸੋਹਣ ਸਾਹਿਬ, ਦੋ ਹਜ਼ਾਰ ਸਤਾਈ ਦੀ ਪੱਕੀ ਮੋਹਰ ਦੇਖਦੇ ਹੋ ਹੁਣ ਜਿਹੜਾ ਵੱਡਾ
ਲਗਾਤਾਰ ਹੋਰ ਵੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰ ਜਿਹੜੀ ਹੈ।
ਸੌ ਪਰਸੈਂਟ ਵੱਡੇ ਮਾਰਜਨ ਦੇ ਨਾਲ ਦੋ ਹਜ਼ਾਰ ਸਤਾਈ ਚ amm admi party ਦੀ ਸਰਕਾਰ ਬਣਨ ਜਾ ਰਹੀ ਹੈ।
ਨਾਮ ਤੋਂ ਮੈਂਸ਼ਨ ਕਰ ਦਿਓ। ਅੱਜ ਦੀ ਜਿਹੜੀ amm admi party ਦੀ ਜੋ ਜਿੱਤ ਆ ਲਗਭਗ ਕਲੀਅਰ ਹੈਗੀ ਜੀ, ਕੀ ਕਹਿਣਾ ਹੈਗਾ ਤੁਹਾਡਾ?
ਮੈਂ Vijay Bector, general secretary, Ludhiana, Aam Aadmi Party. ਆਪਣੇ ਸੰਜੀਵ ਅਰੋੜਾ ਜੀ ਇੱਕ ਬਹੁਤ ਹੀ ਵਧੀਆ ਇਨਸਾਨ, ਇੱਕ ਨਰਮ ਸੁਭਾਅ ਦੇ, ਜਿਨ੍ਹਾਂ ਨੇ ਹੰਕਾਰ ਨੂੰ ਜਵਾਬ ਦਿੱਤਾ ਵਾ। ਇੱਕ ਦੂਸਰੇ ਪਾਸੇ ਤੁਹਾਨੂੰ ਪਤਾ ਹੀ ਆ ਜਿਹੜੇ ਬੰਦੇ ਸੀਗੇ ਜਿਹੜੇ ਰੱਬ ਨੂੰ ਰੱਬ ਨਹੀਂ ਸੀ ਸਮਝਦੇ, ਉਹ ਜਿਹੜੇ ਹੰਕਾਰੀ ਬੰਦੇ ਆਪਣੇ ਆਸ਼ੋਸ਼ੀ ਦੇਖਿਆ ਹੀ ਆ ਸਾਰਿਆਂ ਨੇ, ਜਿਹੜੀ ਇੱਕ ਵੀਡੀਓ ਵਾਇਰਲ ਹੋਈ ਸੀ ਟੀਚਰ ਵਾਲੀ। ਅਤੇ ਆਮ ਲੋਕਾਂ ਦੇ ਲਈ ਪਾਰਟੀ ਖੜ੍ਹੀ ਸੀ ਅਤੇ ਖੜ੍ਹੀ ਆ ਅਤੇ ਆਉਣ ਵਾਲੇ ਸਮੇਂ 'ਚ ਖੜ੍ਹੂਗੀ। ਇਹ ਡਿਵੈਲਪਮੈਂਟ ਨੂੰ ਸਾਰਾ ਜਵਾਬ ਦਿੱਤਾ ਵਾ। ਦੋ ਹਜ਼ਾਰ ਜਿਹੜੀ ਇਲੈਕਸ਼ਨ ਹੋ ਰਹੀ ਆ ਦੋ ਹਜ਼ਾਰ ਸਤਾਈ ਦਾ, ਇਹ ਇੱਕ ਟ੍ਰੇਲਰ ਆ। ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਸਰਕਾਰ ਰਿਪੀਟ ਕਰ ਰਹੀ ਆ amm admi party ਦੀ। ਸੰਜੀਵ ਅਰੋੜਾ ਜੀ ਇੱਕ ਬਹੁਤ ਹੀ ਚੰਗੇ ਇਨਸਾਨ ਅਤੇ ਇੱਕ ਚੰਗੇ ਅਤੇ ਵਿਰੋਧੀ ਇੱਕ ਹਰ ਇੱਕ ਮੈਂ ਸੁਣ ਰਿਹਾ ਸੀਗਾ ਵੀ ਜੇ ਇਹਨਾਂ ਨੇ ਇੱਥੇ ਰਹਿਣਾ ਨਹੀਂ ਜੀ, ਦਿੱਲੀ ਚਲੇ ਜਾਣਾ ਵਾ, ਤੁਸੀਂ ਮੇਰੇ ਨਾਲ ਚੱਲੋ। ਗੁਰਦੇਵ ਨਗਰ ਦੇ ਵਿੱਚ ਭਾਜੀ ਦੀ ਕੋਠੀ ਆ। ਇੱਥੋਂ ਲਗਭਗ ਇਹ ਪਹਿਲਾਂ ਜਵਾਹਰ ਨਗਰ ਕੈਂਪ ਰਹਿੰਦੇ ਸੀ, ਉਸ ਤੋਂ ਬਾਅਦ ਹੁਣ ਗੁਰਦੇਵ ਨਗਰ ਰਹਿੰਦੇ ਆ। ਭਾਜੀ ਇੱਥੇ ਪੱਕੀ ਰਿਹਾਇਸ਼ ਆ। ਡੇਢ ਸਾਲ ਦੋ ਸਾਲ ਜੋ ਹੈਗੇ ਆ, ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਲੋਕਾਂ ਲਈ ਖੜ੍ਹੇ ਸੀ, ਖੜ੍ਹੇ ਆ ਅਤੇ ਕੰਮ ਟਿਕਾ ਕੇ ਕਰਨਗੇ ਅਤੇ ਅੱਗੇ ਇਹਨਾਂ ਨੂੰ ਇਹਨਾਂ ਨੂੰ ਐਕਸਪੀਰੀਅੰਸ ਆ ਕਿਉਂਕਿ ਰਾਜ ਸਭਾ ਮੈਂਬਰ ਨੇ।
ਮੈਂ ਗੁਰ ਗੁਰਪ੍ਰੀਤ ਸਿੰਘ ਨੋਨੀ, ਸ਼ਹਿਰੀ ਪ੍ਰਧਾਨ ਬਲਾਕ amm admi party ਜਗਰਾਉਂ। ਅੱਜ ਅਸੀਂ ਸੰਜੀਵ ਅਰੋੜਾ ਜੀ ਦੀ ਜਿੱਤ ਦਾ ਜਸ਼ਨ ਮਨਾਉਣ ਅਸੀਂ ਉਹਨਾਂ ਦੇ ਹੈੱਡ ਆਫਿਸ ਆਏ ਹੋਏ ਆ। ਇੱਥੇ ਅੱਜ amm admi party ਨੇ ਫਿਰ ਇੱਕ ਵਾਰੀ ਜਿੱਤ ਦਾ ਝੰਡਾ ਲਹਿਰਾਇਆ ਵਾ। ਜਨਤਾ ਜਨਾਰਦਨ ਹੁੰਦੀ ਆ, ਜਨਤਾ ਦਾ ਫਤਵਾ ਜਿਹੜਾ ਉਹ ਸੰਜੀਵ ਅਰੋੜਾ ਜੀ ਦੇ ਹੱਕ ਦੇ ਵਿੱਚ ਹੈ। ਸੰਜੀਵ ਅਰੋੜਾ ਜੀ ਨੇ ਇੱਕ ਹੰਕਾਰੀ ਇਨਸਾਨ ਨੂੰ ਹਰਾ ਕੇ ਜਿੱਤ ਪ੍ਰਾਪਤ ਕੀਤੀ ਆ ਔਰ ਇਹ ਜਿਹੜੀ ਜਿੱਤ ਆ, ਇਹ ਜਿਹੜੀ amm admi party ਦੇ ਪਿਛਲੇ ਸਾਢੇ ਤਿੰਨ ਚਾਰ ਸਾਲਾਂ ਦੇ ਵਿਕਾਸ ਆ, ਇਸ ਲੋਕਾਂ ਨੇ, ਜਨਤਾ ਨੇ ਉਸ ਚੀਜ਼ ਉੱਤੇ ਮੋਹਰ ਲਾਈ ਆ।
ਜਿਹੜੇ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ।